ਜਿਹੜਾ ਮੇਰੇ ਨਾਲ ਧੱਕਾ ਕਰ ਰਿਹਾ। ਮੈਂ ਹੈਗਾ ਗਰੀਬ ਬੰਦਾ ਤੇ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਵੀ ਮੇਰੀ ਸਹਾਇਤਾ ਕੀਤੀ ਜਾਵੇ। ਪੰਚਾਇਤ ਦੀ ਇਹ ਗੱਲ ਨਹੀਂ ਸੁਣਦਾ ਜੀ ਇਹ।
ਪੰਚਾਇਤ ਤੇ ਸੱਦਿਆ ਸੀ, ਪੰਚਾਇਤ ਆਇਆ ਨਹੀਂ।
ਹਾਂ, ਪੰਚਾਇਤ ਸੱਦਿਆ ਸੀ, ਪੰਚਾਇਤ ਦੇ ਆਖੇ ਆਇਆ ਨਹੀਂ ਇਹ। ਆਂਹਦਾ ਮੇਰੇ ਘਰੇ ਆ ਜੇ। ਮੁੰਡਾ ਲੱਗਾ ਮੁਲਾਜ਼ਮੇ ਦਾ, ਮੈਂ ਦਿਹਾੜੀਦਾਰ ਬੰਦਾ, ਆਪਰੇਸ਼ਨ ਹੋਇਆ ਜੀ ਮੇਰਾ ਤੇ ਮੇਰੇ ਕੋਲ ਹੁਣ ਪਹੁੰਚ ਨਹੀਂ, ਕੁੜੀਆਂ ਮੇਰੀਆਂ ਵਿਆਹੁਣ ਵਾਲੀਆਂ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮੁੱਦਾ ਵੇਖ ਲਓ ਜੀ ਸਾਰਾ ਤੁਸੀਂ ਆਪ, ਇੰਨਾ ਸਾਰਾ ਮੇਰਾ ਮਕਾਨ ਪਾੜ ਗਿਆ ਜੀ।
ਸੋਸ਼ਲ ਮੀਡੀਆ ਦਾ ਬੰਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਕੋਈ ਬੋਲ ਦਿਓ। ਗਰੀਬ ਬੰਦਾ ਧੱਕਾ ਹੋਈ ਜਾਂਦਾ, ਵੱਧ ਤੋਂ ਵੱਧ ਸ਼ੇਅਰ ਕਰੋ। ਇਧਰ ਪਨੀਰੀ ਵਿੱਚ ਤਾਂ ਪਨੀਰੀ ਵੀ ਖਿੱਚ ਵੀ ਇੱਥੋਂ ਦੀ ਪਾਣੀ ਪਾਉਂਦੇ ਆ।
ਹੂੰ।
ਸਾਰੇ ਪਾਸੇ ਪਾਣੀ ਪਾਣੀ ਖਿਲਾਰਤਾ। ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ।
ਮਕਾਨ ਕਹਿੰਦਾ ਵੀ ਮੇਰਾ ਉਹ ਕਰ ਲਓ, ਮਕਾਨ ਵੇਚ ਦਿਓ ਕਹਿੰਦਾ ਮੈਨੂੰ।
ਹੂੰ।
ਵੀ ਮਕਾਨ ਵਿੱਚੋਂ ਐ
ਧੱਕਾ ਕਰ ਰਿਹਾ ਹੈ ਵੀ ਮਕਾਨ ਵੀ ਕਿਵੇਂ ਨਾ ਕਿ ਮਕਾਨ ਵੇਚਣ, ਇੱਥੋਂ ਨਿਕਲਣ ਇਹ।
ਉਧਰ ਪਾਲੂ ਵਾਲੀ ਵੀ ਬਣਾ ਦੇ, ਆਹ ਚਾਰੇ ਪਾਸੇ ਬਣਾ ਮਕਾਨ ਦੀ ਗੱਲ ਕਰਨੇ ਨਹੀਂ ਬਣਾਈ।
ਖਾਲ ਮਕਾਨ ਦੇ ਆਸੇ-ਪਾਸੇ ਖਾਲ ਹੀ ਬਣਾਤੇ ਵੀ ਪਾਣੀ ਰੁਕਿਆ ਰਵੇ ਇੱਥੇ, ਪਾਣੀ ਨਿਕਲੇ ਨਾ ਕਿਸੇ ਪਾਸੋਂ।
ਆਹ ਪਾਟਾ ਪਿਆ ਸਾਰਾ, ਆਹ ਮਕਾਨ ਕਿੱਧਰ ਆ?
ਹੂੰ।
ਇਹਨਾਂ ਨੇ ਬਣਾ ਰੱਖੇ ਆ ਮਕਾਨ। ਆਹ ਖਾਲ ਜੀ ਸਾਰੇ ਨਹੀਂ ਹੋਣਗੇ। ਇਧਰ ਆਏ ਵੀ ਬਣਾ ਲਿਆ ਇਸ ਮਕਾਨ ਦੀ। ਆਹ ਵੀ ਡਿੱਗੂ ਹੈ।
ਆ ਵੀ ਬਸ ਇੱਕ ਮੀਂਹ ਦੀ ਮਾਰ ਹੋਰ ਆ, ਇਹ ਵੀ ਡਿੱਗੂਗਾ।
ਆਹ ਵੇਖੋ ਜੀ ਮਕਾਨ ਕਿਵੇਂ ਰੋਆਂ ਕੱਢ ਕੱਢ ਰੱਖਿਆ ਜਾਵੇ, ਸਾਰੇ ਨਾਲ ਖਾਲ ਬਾਹਰ ਰੱਖਿਆ ਜਾਵੇ।
ਥੱਲੇ ਥੱਲੇ ਉੱਤੋਂ ਥੱਲੇ ਉੱਤੋਂ ਪਾ ਦੇ ਉਰੇ ਆ ਵਾ ਆਹ ਤੇੜ ਜਿਹੀ ਬਾਹਰ ਦੇ ਉੱਥੇ ਖੜਾ ਹੋ ਜਾ
ਆਵੇ ਆਵੇ, ਇੱਕ ਕੰਧ ਡਿੱਗ ਵੀ ਸੀ ਪਹਿਲਾਂ ਜੀ, ਹੁਣ ਨਾਲ ਪਿੱਛੇ ਹਟਾ ਕੇ ਦੂਰੀ ਕੱਢੀ ਹੈ ਜੀ।
ਕਹਿੰਦੇ ਉੱਥੇ ਖੜ, ਇੱਥੋਂ ਦੀ ਰਾਹ। ਹਾਂ ਹਾਂ ਬਣਾ ਹੂੰ ਹੂੰ ਆਹ
ਹਾਂ। ਥੱਲੇ।
ਸਾਰਾ ਡਿੱਗੂ ਮਕਾਨ ਹੈ। ਆ ਰੇਤਾ ਹੈ ਤਾਂ ਉਹਦੀ ਖੁਰਜੂਆ, ਰੇਤਾ ਹੈ ਖੁਰਜੂਆ।
ਮੈਨੂੰ ਰਾਹ ਵੀ ਨਹੀਂ ਛੱਡ ਰਹੇ।
ਇਸ਼ਾਰਾ ਲੱਗਦਾ ਹੈ।
ਮੇਰੀ ਸਮਝ ਲੱਗ ਗਿਆ ਬੋਲ ਟਕਾ
ਆ ਜੀ ਸਰਕਾਰੀ ਰਾਹ ਜੀ, ਇਹ ਛੱਡ ਨਹੀਂ ਰਿਹਾ ਜੀ। ਇਹਦਾ ਕੇਸ ਚੱਲੀ ਜਾਂਦਾ ਹੈ ਤੇ ਦਰਖਾਸਤ ਦਿੱਤੀ ਸੀ ਤੇ ਫੇਰ ਵੀ ਛੱਡ ਨਹੀਂ ਰਿਹਾ।
ਮੇਰੀ ਦਰਖਾਸਤ ਵੀ ਦਿੱਤੀ ਸੀ, ਛੱਡ ਨਹੀਂ ਰਿਹਾ ਫਿਰ ਵੀ।
ਇਹ ਪ- ਸਰਕਾਰੀ ਰਾਹ ਜੀ, ਇਹ ਸਰਕਾਰੀ ਰਾਹ ਬਾਈ ਬੀਜੀ ਜਾਂਦਾ ਜੀ ਇਹ। ਠੀਕ ਹੈ ਜੀ, ਇਸ ਤੋਂ ਵੀ ਅਸੀਂ ਤੰਗ ਆ ਜੀ। ਪ੍ਰਸ਼ਾਸਨ ਸਾਡੀ ਮ- ਮਦਦ ਕਰੇ ਜੀ।
ਮਦਦ ਕਰੇ,
ਮੈਂ ਗਰੀਬ ਬੰਦਾ ਜੀ, ਮੈਂ ਆਪਦਾ ਘਰ ਡਿੱਗਾ ਹੋਇਆ ਮਕਾਨ ਬਣਾਵਾਂ ਕਿ ਜਵਾਕ ਵਿਆਹਾਂ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜਾ ਦੇ। ਹਾਂ, ਖਾਲਸਾ ਬੰਦਾ
ਥੱਲੇ ਚੱਲਦੇ ਆਂ ਬਾਬਾ ਜੀ।
ਬੋਲ, ਐ ਫੋਟੋ ਪਾ ਦੇ।
ਮਕਾਨ 'ਚ ਵੀ ਸਾਰੇ ਤੇੜਾਂ ਆ।
ਚਾਰੇ ਪਾਸੇ ਵੀ ਬਣਾਓ, ਪਾਸੇ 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 ਵੀ ਹੈ।
ਮਕਾਨ 'ਚ ਵੀ ਆ ਗਈਆਂ ਤੇੜਾਂ।
ਇੱਧਰ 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 ਬਣਾ।
ਆ ਵੀ ਪ- ਪਾਟਿਆ ਗਾ ਇਹਦੀ ਬਣਾ।
ਹੂੰ।
ਨਾ ਫਟ ਗਿਆ।
ਆ ਸਾਰਾ ਪਾਟ ਗਿਆ।
ਹਾਂ, ਪੰਚਾਇਤ ਦੀ ਵੀ ਨਹੀਂ ਮੈਂ ਰਿਹਾ।
ਸਾਰੇ ਆਏ ਪਾ ਦੇ, ਉਹ ਉੱਧਰੋਂ ਖੜੇ ਆਏ ਪਾ ਦੇ। ਇਹ ਤਾਂ ਬਹੁਤ ਵੱਡੀ ਚੀਜ਼ ਹੈ ਜੀ, ਪਾਉਂਦੇ ਨਹੀਂ।